ਹਾਂ ਕਾਕੇ, ਕਿਵੇਂ ਆ? ਠੀਕ ਆ?
ਬਹੁਤ ਵਧੀਆ। ਚੰਨ ਨਾਲ ਲਿਪੜੀ ਪਈ ਏ। ਆਓ ਮਹਾਂਪੁਰਸ਼ੋ। ਪਾਲੋ ਜੀ, ਪਾਲੋ।
ਆਪਣੇ ਭਰਾਵਾਂ ਨੂੰ, ਖਾਸ ਕਰਕੇ ਆਪਣੇ ਜਿੰਨੇ ਭਰਾ ਆ ਆਉਂਦੇ ਆ, ਗੁਰੂ ਸਾਹਿਬ ਅੱਗੇ ਨੇ ਕਿਹਦਾ ਕੀ ਅਰਦਾਸ ਕੀਤੀ, ਕੀ ਨਹੀਂ ਕੀਤੀ, ਹੈ ਨਾ? ਤੇ ਬੰਦਾ ਦੋ ਮਿੰਟ ਖਲੋ ਕੇ ਤੇ ਪਾਣੀ ਬੰਦਾ ਪੁੱਛ ਰਿਹਾ ਐਵੇਂ ਦੇ ਬੰਦੇ ਨੇ। ਇੱਕ ਮੁੰਡਾ ਆ, ਉਹ ਪਟਿਆਲੇ ਤੋਂ ਚੱਲਿਆ, ਚੋਲਾ ਪਾਇਆ ਉਹਨੇ ਨੀਲੇ ਰੰਗ ਦਾ, ਉਹ ਪੈਦਲ ਆਉਂਦਿਆ ਆ ਯਾਤਰਾ ਤੇ। ਪਟਿਆਲੇ ਤੋਂ ਤੁਰਿਆ ਆ ਉਹ ਮੁੰਡਾ ਤੇ ਉਹਦੀ ਉਮਰ ਵੀ ਮੇਰੇ ਖਿਆਲ 'ਚ ਕੋਈ ਜ਼ਿਆਦਾ ਨਹੀਂ, ਸੋਲਾਂ ਕੁ ਸਾਲ ਦਾ ਆ ਮੁੰਡਾ ਉਹ। ਤੇ ਹੁਣ ਆਪਾਂ ਪੁੱਛ ਲਈਏ ਯਾਰ ਖਲੋ ਕੇ, ਹਾਂ ਵੀ ਪਾਣੀ ਪੂਣੀ ਗੁਰੂ ਸਾਹਿਬ।
ਫਿਰ ਅਗਲੇ ਬੰਦੇ ਨੂੰ ਵੀ ਹਿੰਮਤ ਮਿਲਦੀ ਕਿ ਯਾਰ ਆਪਣੇ ਭਰਾ ਜਾਂਦੇ ਨੇ, ਖਲੋ ਕੇ ਪੁੱਛਿਆ ਉਹਨੇ, ਹਨਾ, ਤੇ ਹੋਰ ਬੰਦੇ ਨੂੰ ਹਿੰਮਤ ਮਿਲਦੀ, ਹੋਰ ਬੰਦਾ ਉਤਸ਼ਾਹ ਨਾਲ ਜਾਂਦਾ। ਫਿਰ ਸਭ ਪੁੱਛ ਕੇ, ਹੋਰ ਵੀ ਠੀਕ ਠਾਕ, ਵਧੀਆ ਵਧੀਆ, ਬਸ ਹਾਲ ਚਾਲ ਪੁੱਛ ਕੇ, ਕੋਈ ਚੀਜ਼ ਦੀ ਜ਼ਰੂਰਤ ਸਭ ਨੇ ਪੁੱਛਿਆ। ਲੇਕਿਨ ਉਹ ਮੁੰਡੇ ਨੇ ਕੱਲ ਵੀਡੀਓ ਪਾਈ ਤੇ ਮੈਂ ਉਹਦੀ ਵੀਡੀਓ ਵੇਖਣ ਡਿਆ ਹਾਂ, ਇੰਸਟਾਗ੍ਰਾਮ ਤੇ ਮੈਂ ਪਾਈ ਵੀਡੀਓ। ਕਹਿੰਦਾ ਯਾਰ ਮੈਨੂੰ ਕੋਈ ਪਾਣੀ ਵੀ ਨਹੀਂ ਪੁੱਛਿਆ ਰਾਹ ਦੇ ਵਿੱਚ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿਹੜੇ ਵੀਰ ਭਰਾ ਆਉਣਗੇ ਆਪਾਂ ਸਾਰਿਆਂ ਨਾਲ ਸ਼ੇਅਰ ਕਰਾਂਗੇ। ਤੁਸੀਂ ਵੀ ਆਪਣੇ ਆਪਣੇ ਇੰਸਟਾਗ੍ਰਾਮ ਤੇ ਪਾ ਦਿਓ ਸਾਰੇ ਜਣੇ ਕਿ ਜਿਹੜਾ ਵੀ ਵੀਰ ਭਰਾ ਆਪਾਂ ਨੂੰ ਮਿਲੇ ਕੋਈ ਜਾਂਦਾ, ਬੰਦਾ ਪੁੱਛ ਲਵੇ ਨਾ।
ਚਾਹ ਪਾਣੀ ਛਕ।
ਬੰਦੇ ਨੇ ਸਾਰੇ ਜਣੇ ਇੱਥੇ ਰੁਕੋ, ਜਲ ਪਾਣੀ ਛਕੋ, ਰੈਸਟ ਕਰੋ, ਆਰਾਮ ਕਰੋ, ਉਸ ਤੋਂ ਬਾਅਦ ਅੱਗੇ ਵਧੋ। ਸਾਰੇ ਵੀਰ ਭਰਾ ਆਪਣੇ ਖਲੋਤੇ ਨੇ। ਤੇ ਇੱਕ ਵੀਡੀਓ ਕੱਲ ਮੁੰਡੇ ਨੇ ਪਾਈ ਸੀ, ਦੇਹਰਾਦੂਨ ਤੋਂ ਪਿੱਛੇ ਸੀ, ਉਹ ਮੋਗੇ ਦਾ ਆਇਆ ਮੁੰਡਾ, ਉਹ ਵੀ ਸਾਈਕਲ ਤੇ ਆਉਣ ਡਿਆ ਸੀ। ਉਹਦੀ ਨਾ ਪਾਣੀ ਦੀ ਬੋਤਲ ਡਿੱਗ ਗਈ ਤੇ ਉਹ ਵਿਚਾਰਾ ਪਾਣੀ ਵਾਸਤੇ ਹੱਥ ਕਰਨ ਡਿਆ ਸੀ ਆਪਣੇ ਵੀਰ ਭਰਾਵਾਂ ਨੂੰ, ਤੇ ਕੋਈ ਵੀ ਉਹਦੇ ਕੋਲ ਖਲੋਤਾ ਨਹੀਂ, ਨਾ ਉਹਨੂੰ ਪਾਣੀ ਪੁੱਛਿਆ। ਉਹਦੀ ਜਦੋਂ ਮੈਂ ਵੀਡੀਓ ਵੇਖੀ ਤਾਂ ਬੜਾ ਮਾੜਾ ਮਨ 'ਚ ਆਇਆ ਕਿ ਯਾਰ ਆਪਣੇ ਮਿੱਤਰ ਪਿਆਰੇ ਸਾਰੇ ਭਰਾ ਜਾਣਦੇ ਨੇ, ਕੋਈ ਪੁੱਛੇ। ਤੇ ਆਪਾਂ ਇਹਨਾਂ ਸਾਰੇ ਵੀਰਾਂ ਨੂੰ ਇਹ ਰਿਕੁਐਸਟ ਕੀਤੀ ਏ ਕਿ ਜਿੰਨੇ ਵੀ ਆਪਣੇ ਮਿੱਤਰ ਭਰਾ ਮਿਲਦੇ ਆ ਆਪਾਂ ਨੂੰ, ਕੋਈ ਪੈਦਲ ਜਾਂਦੇ ਆ, ਬਜ਼ੁਰਗ ਏ ਕੋਈ, ਉਹਨੂੰ ਪੁੱਛੋ, ਪਾਣੀ ਪੁੱਛੋ, ਚਾਹ ਪੁੱਛੋ, ਪਰੇਸ਼ਾਨੀ ਪੁੱਛੋ ਕੋਈ ਹੈ। ਬਾਕੀ ਜਦੋਂ ਉਹਨੂੰ ਪੁੱਛਾਂਗੇ ਆਪਾਂ, ਉਹਦਾ ਹੋਰ ਉਤਸ਼ਾਹ ਵਧੇਗਾ, ਹਿੰਮਤ ਵਧੇਗੀ ਤੇ ਗੁਰੂ ਘਰ ਆ ਕੇ ਮੱਥਾ ਟੇਕ ਕੇ ਆਪਣਾ ਜੀਵਨ ਜਿਹੜਾ ਉਹ ਸਫਲਾ ਕਰੇਗਾ। ਆ ਸਾਰੇ ਵੀਰ ਖਲੋਤੇ ਨੇ, ਇਹਦੇ ਵਿੱਚੋਂ ਕਈ ਵੀਰ ਆਪਣੇ ਉਧਰ ਦੇ ਵੀ ਨੇ। ਮੈਂ ਰਸਤੇ ਦੇ ਵਿੱਚ ਜਿੱਥੇ ਜਿੱਥੇ ਵੀ ਆਇਆ ਵਾਂ, ਸਾਰੇ ਵੀਰਾਂ ਨੇ ਪੁੱਛਿਆ ਆ ਹਾਲ ਚਾਲ ਕੋਲ ਖਲੋ ਕੇ, ਬਹੁਤ ਵਧੀਆ ਲੱਗਣ ਡਿਆ, ਹਿੰਮਤ ਵੱਜਣ ਡਈ ਏ, ਮਹਾਰਾਜ ਨੇ ਬਲ ਬਖਸ਼ਿਆ ਤੇ ਆਪਾਂ ਸਾਈਕਲ ਤੇ ਯਾਤਰਾ ਕਰਨ ਡਏ ਆ। ਆ ਸਾਰੇ ਵੀਰ ਨੇ, ਇਹਨਾਂ ਨੂੰ ਆਪਾਂ ਪੁੱਛਦੇ ਆ, ਹੇਮਕੁੰਟ ਸਾਹਿਬ ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਏ। ਇਹਨਾਂ ਦੇ ਵਿਚਾਰ ਆਪਾਂ ਲੈਂਦੇ ਆ। ਕੋਈ ਵੀਰ ਬੋਲੇਗਾ?
ਵੀਰੇ ਉੱਥੇ ਨਾ ਜਾ ਕੇ ਤੁਹਾਨੂੰ ਮੈਂ ਦੱਸਦਾ, ਕੱਲ੍ਹ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਰਸਤੇ ਦੇ ਵਿੱਚ ਮੰਨ ਲਓ ਸਨੋ ਪੈ ਰਹੀ ਸੀ ਪਰਸੋਂ, ਉੱਥੇ ਨਾ ਬਰਫ਼ ਜੰਮੀ ਹੋਈ ਸੀਗੀ। ਕੱਲ ਉੱਥੋਂ ਮੰਨ ਲਓ ਜਿਹੜਾ ਆਪਣਾ ਰਾਹ ਦੇ ਵਿੱਚ ਆਉਂਦਾ ਗਾ ਇੱਕ, ਉੱਥੋਂ ਮੋੜੀ ਗਏ ਨੇ ਵਾਪਸ। ਉਹ ਸੰਗਤ ਮੁੜਿਆ ਹੀ, ਉਹਨਾਂ ਨੇ ਸੰਗਤ ਨੇ ਘੱਟੋ ਘੱਟ ਨਾ ਵਾਲੀ ਦੋ ਸੌ ਸੰਗਤ ਮੋੜਤੀ। ਹਾਂ, ਉੱਥੇ ਜੀ ਉਹ ਗਲੇਸ਼ੀਅਰ ਫਟ ਗਿਆ, ਉੱਥੇ ਕੋਈ ਨਹੀਂ ਫਟਿਆ ਵੀਰੇ। ਕੱਲ ਅਸੀਂ ਖੁਦ ਉੱਥੇ ਸੀਗੇ, ਠੀਕ ਹੈ ਨਾ? ਜਾਣੀ ਉਹਨਾਂ ਦੀਆਂ ਗੱਲਾਂ ਦੇ ਨਾਲ ਉੱਥੋਂ ਸੌ ਦੋ ਸੌ ਬੰਦਾ ਉਵੇਂ ਹੀ ਮੁੜਿਆ ਵਿਚਾਰਾ, ਜਿਹੜਾ ਜਮਾ ਲਾਗੇ ਜਾ ਕੇ ਗਲੇਸ਼ੀਅਰ, ਤੁਹਾਨੂੰ ਪਤਾ ਹੀ ਆ, ਜਾਂਦੇ ਰਹਿੰਦੇ ਹੋ ਜੀ, ਗਲੇਸ਼ੀਅਰ ਲਾਗੇ ਹੀ ਪੈ ਜਾਂਦਾ। ਉਹ ਗਲੇਸ਼ੀਅਰ ਤੋਂ ਜਾ ਕੇ ਸੰਗਤ ਮੁੜ ਕੇ ਆਈ ਆ ਵੀਰੇ। ਵੀ ਕਿਸੇ ਦੀਆਂ ਗੱਲਾਂ ਦੇ ਨਾਲ ਉਹ ਦੇਖੋ ਨਾਮ ਜਪਦੇ ਜਾਓ, ਕੁਝ ਨਹੀਂ ਹੁੰਦਾ, ਠੀਕ ਆ। ਮੈਨੂੰ ਚੌਦਵਾਂ ਸਾਲ ਆ ਜੀ, ਦੋ ਹਜ਼ਾਰ ਗਿਆਰਾਂ ਤੋਂ ਮੈਂ ਲਗਾਤਾਰ ਆ ਰਿਹਾ। ਦੇਖੋ, ਜਾਓ ਤਾਂ ਜਪਦੇ ਹੀ ਚਲੋ, ਘਰੋਂ ਪਿੰਡੋਂ ਜਦੋਂ ਤੁਰਦੇ ਹੋ ਅਰਦਾਸ ਕਰਕੇ ਤੁਰੋ, ਕੁਛ ਵੀ ਨਹੀਂ ਹੁੰਦਾ, ਠੀਕ ਆ। ਜੇ ਆਪਾਂ ਇੱਕ ਗੱਲ ਆ ਵੀ ਅਗਲਾ ਹੁੱਲੜਬਾਜ਼ ਕਹਿੰਦਾ ਆਪਾਂ ਨੂੰ, ਕਹਿੰਦਾ ਯਾਰ ਪੰਜਾਬੀਆਂ ਨੂੰ ਕਹਿੰਦਾ, ਤਾਂ ਆਪਾਂ ਨੂੰ ਦੁੱਖ ਲੱਗਦਾ।
ਠੀਕ ਹੈ ਨਾ? ਕੌਣ ਵਿੱਚ ਨੰਬਰ ਪਲੇਟਾਂ ਨਹੀਂ, ਹੋਰ ਨਹੀਂ, ਦੁੱਖ ਦੁੱਖ ਕਰਦੇ ਜਾਂਦਾ, ਉਹ ਮਾੜਾ। ਜਿਹੜੀ ਪਿੰਡੋਂ ਚੱਲੋ ਯਾਰ, ਤੁਸੀਂ ਸਰਦਾ ਨਾਲ ਚੱਲੋ, ਕੁਝ ਨਹੀਂ ਹੁੰਦਾ। ਮੈਂ ਖੁਦ ਕਹਿਣਾ, ਅਸੀਂ ਕੱਲ ਉੱਥੇ ਸੀਗੇ ਬਸ।
ਬਿਲਕੁਲ ਭਾਜੀ, ਸਾਰੀ ਵਿਸ਼ਵਾਸ ਦੀ ਗੱਲ ਏ।
ਦੋ ਸੌ ਬੰਦਾ, ਤਿੰਨ ਸੌ ਬੰਦਾ ਮੁੜ ਕੇ ਆਇਆ ਯਾਰ। ਦੁੱਖ ਲੱਗਦਾ ਵੀ ਯਾਰ ਐਡੀ ਦੂਰ ਬੰਦਾ ਆਉਂਦਾ, ਉੱਥੋਂ ਮੁੜ ਕੇ ਆਉਣਾ ਗਲਤ ਹੋ ਜਾਂਦਾ ਵਾ।
ਨਾਲੇ ਆਪਣੇ ਜਿੰਨੇ ਵੀ ਮਿੱਤਰ ਨੇ ਨਾ, ਸਾਰਿਆਂ ਦੇ ਨਾਲ ਇੱਕ ਮੈਸੇਜ ਜ਼ਰੂਰ ਪਾਓ। ਅੱਗੇ ਜਿਹੜੇ ਮਿੱਤਰ ਨੇ ਉਹ ਸੋਸ਼ਲ ਮੀਡੀਆ ਤੇ ਜਾਂ ਜਿਨ੍ਹਾਂ ਦੇ ਫੋਨ ਤੇ ਕੰਟੈਕਟ ਨੇ, ਉਹ ਸੰਗਤ ਨੂੰ ਦੱਸਦੇ ਚੱਲੋ ਕਿ ਯਾਰ ਅੱਗੇ ਸਭ ਸਹੀ ਹੈ, ਠੀਕ ਠਾਕ ਹੈ ਨਾ। ਉਹਦੇ ਨਾਲ ਫਿਰ ਬੰਦਾ ਆ ਮਿਸਲੀਡ ਨਹੀਂ ਹੁੰਦਾ। ਕੋਈ ਬੰਦੇ ਜਿਹੜੇ ਆ ਉਹ ਗੱਲ ਕਰ ਦਿੰਦੇ ਕਿ ਅੱਗੇ ਵੀ ਐਵੇਂ ਹੋ ਗਿਆ।
ਹਾਂ ਬਿਲਕੁਲ ਠੀਕ ਆ।
ਉਹ ਪੁਰਾਣੀ ਪਾ ਦਿੰਦੇ ਨੇ, ਪੁਰਾਣੀ ਵੀਡੀਓ ਪਾ ਦਿੰਦੇ ਨੇ
ਹਾਂ,
ਪੁਰਾਣੀ ਵੀਡੀਓ ਪਾ ਦੇ
ਕਿ ਪੁਲ ਟੁੱਟ ਗਿਆ, ਟੁੱਟ ਗਿਆ।
ਪੁਰਾਣੀਆਂ ਪਾਈ ਜਾਂਦੇ ਨੇ ਵਿੱਚ ਵੀਰੇ।
ਪੁਰਾਣੀ ਨੂੰ
ਪੁਰਾਣੀ ਵੀਡੀਓ ਪਾ ਦਿੰਦੇ ਨੇ
ਹੁਣ ਪਰਸੋਂ ਵੀ ਪਰਸੋਂ ਪੂਰੀ ਸਨੋ ਪਈ ਹੈ, ਕੱਲ ਵੀ
ਦੇਖ ਕੇ ਬੰਦੇ ਡਰ ਜਾਂਦੇ ਨੇ,
ਤੇ ਉਹ ਫਿਰ ਬੰਦੇ ਡਰ ਜਾਂਦੇ ਨੇ, ਫਿਰ
ਪਈ ਹੈ। ਹਾਂ,
ਡਰ ਜਾਂਦੇ ਨੇ, ਫਿਰ ਉਹ ਵਾਪਸ ਮੁੜ
ਵਿਚਾਰੇ
ਕੱਲ ਜਿਹੜੀ ਪਰਸੋਂ
ਜਾਂਦੇ ਨੇ ਉਹ
ਵਾਪਸ ਚੱਲ ਜਾਂਦੇ ਨੇ।
ਪਈ ਹੈ, ਉਹਦੇ ਨਾਲ ਜੰਮ ਗਈ ਸੀ ਬਰਫ਼।
ਦੇਖ ਕੇ।
ਉਹ ਬਰਫ਼ ਜੰਮਣ ਨਾਲ ਜਦੋਂ ਉੱਥੇ ਨਾ ਇੱਕ ਦੂਜੇ ਤੋਂ ਜਦੋਂ ਉਹ ਕਰਦੇ ਆ, ਉਹ ਤਿਲਕ ਜਾਂਦੇ ਸੀ। ਇੱਕ ਦੋ ਜਣੀ ਉਹ ਡਿੱਗੇ ਤਾਂ ਹੈਗੇ ਨੇ ਉੱਥੇ, ਉੱਤੇ ਹੀ ਡਿੱਗੇ ਨੇ ਉਹ। ਕੋਈ ਆਏ ਨਹੀਂ ਹੈਗਾ ਜੀ ਉਹ ਰੁੜ ਗਿਆ ਫਲਾਨਾ। ਕੱਲ ਹੁਣ ਕਹੀ ਗਏ ਨੇ ਉੱਥੇ, ਕਹਿੰਦਾ ਜੀ ਇੱਕ ਮੁੰਡਾ ਮਰ ਗਿਆ। ਲੈ ਦੱਸ, ਅਸੀਂ ਉੱਥੇ ਸੀਗੇ ਯਾਰ, ਮੈਂ ਕਿਹਾ ਸਾਨੂੰ ਤਾਂ ਪਤਾ ਨਹੀਂ।
ਕੋਈ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ।
ਬਾਕੀ ਗੁਰੂ ਸਾਹਿਬ ਦੀ ਮਿਹਰ ਏ, ਕੋਈ ਚੱਕਰ ਨਹੀਂ। ਆਪਾਂ ਆਏ ਆ ਸਾਰੇ ਵੀਰ ਤੇ ਉਹਨੇ ਬੁਲਾਇਆ ਤੇ ਆਪਾਂ ਆਏ ਆ, ਆਪਣੀ ਸਮਰੱਥਾ ਕੀ ਆਪਾਂ ਉੱਥੇ ਪਹੁੰਚ ਜਾਈਏ, ਹਨਾ? ਅਗਰ ਗੁਰੂ ਮਹਾਰਾਜ ਨੇ ਆਪਾਂ ਨੂੰ ਬੁਲਾਇਆ, ਦਇਆ ਮਿਹਰ ਕੀਤੀ ਤੇ ਆਪਾਂ ਉੱਥੇ ਜਾਣਦੇ ਆ। ਆਪਣੇ ਵਾਸਤੇ ਹਿੰਮਤ ਨਹੀਂ ਕਿ ਆਪਾਂ ਏਡੀ ਲੰਬੀ ਯਾਤਰਾ ਕਰ ਸਕੀਏ। ਸੋ ਇੱਕ ਵਾਰ ਸਾਰੇ ਵੀਰ ਜੈਕਾਰਾ ਬੁਲਾਓ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਹੁਤ ਵਧੀਆ ਵੀਰਾਂ ਨੇ ਇੱਥੇ ਸੇਵਾ ਦਾ ਪ੍ਰਬੰਧ।
ਹੂੰ।
ਬਾਬਾ ਜੀ ਗੁਰਤੇਜ ਸਿੰਘ ਜੀ ਸੰਗਤਾਂ ਨੂੰ ਮਿਲਦੇ ਹੋਏ, ਸੰਗਤਾਂ ਪੈਰੀਂ ਹੱਥ ਲਾਉਂਦੀਆਂ ਹੋਈਆਂ ਨੌਜਵਾਨ।
ਮੁੰਡੇ ਵਾਲੀ ਸੇਵਾ ਕਰਦੇ ਤਨ ਮਨ ਦੇ ਨਾਲ ਹੈ। ਮੱਠੀਆਂ ਮਾਰ ਰਹੀਆਂ ਲੰਗਰ 'ਚ ਤੇ ਇੱਧਰ ਦੁਪਹਿਰ ਲਈ ਪਕੌੜੇ, ਅੱਜ ਫਿਰ ਪਕੌੜੇ। ਟੱਕ ਕਾਹਦਾ ਲਾ ਰਹੇ ਆ ਵਿੱਚ?
ਲਾਈ ਪੁੱਛ ਫਿਰ ਕਹੇਗਾ ਮੁੱਠ।
ਲੈ ਵੀ ਲੰਗਰ ਤੋਂ ਥੋੜੀ ਅੱਜ ਰੈਸਟ ਲੈ ਕੇ ਨਦੀ 'ਚ ਆਏ ਆ। ਲੰਗਰ ਦਾ ਰਿਹਾ ਉਹ ਉੱਥੇ। ਇੱਧਰ ਗੇੜਾ ਕੱਢਣ ਆਏ ਨਦੀ 'ਚ। ਇਸ ਇੱਥੇ ਸਾਨੂੰ ਮਿਲਿਆ ਚੀਤੇ ਦੇ ਪੈਰ ਆਹ ਵੀਰੇ। ਕਿਉਂ ਆਹ ਵੇ ਚੀਤੇ ਦੇ ਪੈਰ ਆ। ਕਿਉਂ ਪਾਣੀ ਪੀਣ ਆਇਆ।
ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੀਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸੀਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਪੁਰਖ ਦੁਰਜੈ ਕਾ ਸਤਨਾਮ ਸਾਹਿਬ।
ਕਬੀਰ ਹੈ, ਮਰੋ ਤਾਂ ਹਰ ਕੈ ਦੁਆਰ। ਮਤ ਵਾਰ ਮਰਨੇ ਹੀ ਤੇ ਪਾਈਐ ਮੇਰਿਆ। ਅਸੰਖ ਅਵਗਣ ਫਤਿਹ ਤੇਰੀ, ਨਿਰਖ ਪਰਖ ਸਭ ਭੂਲੀਐ। ਮੋਹ ਮਗਨ ਬਿਸਰਾ।